ਫਿਰੇ ਕਮਾਲਾਂ ਕਰਦੀ, ਨਹੀਂ ਉਹ ਈਨ ਕਿਸੇ ਦੀ ਭਰਦੀ। ਇਹਦਾ ਦਿਲ ਪੰਜਾਬ ਦਾ ਦਰਦੀ ਐ, ਪਰ ਜੁਗਨੀ ਜਾਈ, ਜੁਗਨੀ ਜਾਈ ਲੋਕਾਂ ਦੀ, ਜਿਹਨੂੰ ਕੋਈ ਪਰਵਾਹ ਨਹੀਂ, ਜਿਹਨੂੰ ਕੋਈ ਪਰਵਾਹ ਨਹੀਂ ਲੋਕਾਂ ਦੀ। ਹੋ, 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 ਹੋ। ਜੁਗਨੀ ਵਿੱਚ ਸਕੂਲਾਂ ਆਈ, ਅੱਗੇ ਹੁੰਦੀ ਪਈ, ਅੱਗੇ ਹੁੰਦੀ ਪਈ ਲੜਾਈ, ਅੰਗਰੇਜ਼ੀ ਹਿੰਦੀ ਪਾਉਣ ਦੁਹਾਈ ਤੇ ਪੰਜਾਬੀ ਵੇਖੀਂ, ਪੰਜਾਬੀ ਵੇਖੀਂ ਕਰਦੀ ਆ। ਜੁਗਨੀ ਜੁਰਮਾਨੇ, ਜੁਗਨੀ ਜੁਰਮਾਨੇ ਭਰਦੀ ਆ। ਹੋ, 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 ਹੋ। ਜੁਗਨੀ ਵਿੱਚ ਡੇਰਿਆਂ ਚੱਲੀ, ਡਰ ਗਈ ਜਿੰਦ ਤੇ ਘਿਰ ਗਈ, ਉਹ ਡਰ ਗਈ ਜਿੰਦ ਤੇ ਘਿਰ ਗਈ ਕੱਲੀ, ਜਿੱਥੇ ਮੱਚਦਾ ਦੀ ਤਰਥੱਲੀ ਥੋੜ੍ਹੀ ਜੁਗਨੀ ਪੱਟੀ, ਜੁਗਨੀ ਪੱਟੀ ਸਵਾਦਾਂ ਦੀ, ਨਿੱਤ ਚਰਚਾ ਛਿੜੇ ਅਪਰਾਧਾਂ ਦੀ। ਹੋ, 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 ਹੋ। ਉਹ ਸੁਣੀਂ ਜੁਗਨੀ ਕੀ ਪਈ ਕਹਿੰਦੀ ਆ, ਕਿਉਂ ਨਾਮ ਜੱਟਾਂ ਦਾ, ਕਿਉਂ ਨਾਮ ਜੱਟਾਂ ਦਾ ਲੈਂਦੀ ਆ, ਇੱਥੇ ਹੋਰ ਵੀ ਦੁਨੀਆ ਰਹਿੰਦੀ ਆ। ਇਹਨੂੰ ਮਾਣ ਹੰਕਾਰੀ, ਮਾਣ ਹੰਕਾਰੀ ਜੱਟਾਂ ਤੇ, ਕੱਖ ਖੋਤ ਨਹੀਂ ਸਕਦੀ, ਕੱਖ ਖੋਤ ਨਹੀਂ ਸਕਦੀ ਵੱਟਾਂ ਤੇ। ਹੋ, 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 ਹੋ। ਹੋ ਜੇ ਜੁਗਨੀ ਹੋਵੇ ਅਸਲੇ ਦੀ, ਗੱਲ ਕਰ ਜਾਵੇ ਫਿਰ, ਗੱਲ ਕਰ ਜਾਵੇ ਫਿਰ ਮਸਲੇ ਦੀ, ਪੱਟੀ ਜਿਸ ਜਵਾਨੀ, ਪੱਟੀ ਜਿਸ ਜਵਾਨੀ ਨਸਲੇ ਦੀ, ਵੀਰ ਮੇਰਿਆ ਜੁਗਨੀ ਉੱਕਰ ਗਈ ਏ, ਸੌਹਾਂ ਖਾ ਖਾ, ਏ ਸੌਹਾਂ ਖਾ ਖਾ ਮੁੱਕਰ ਗਈ। ਹੋ, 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 ਹੋ। ਜੁਗਨੀ ਕਾਲਜਾਂ ਦੇ ਵਿੱਚ ਵੜ ਕੇ ਮੰਗਦੀ ਹੱਕ ਚੌਂਕਾਂ ਵਿੱਚ, ਮੰਗਦੀ ਹੱਕ ਚੌਂਕਾਂ ਵਿੱਚ ਖੜ੍ਹ ਕੇ, ਡਾਂਗਾਂ ਖਾਂਦੀ ਦਾਦਰ ਧੜਕੇ। ਓ ਵੀਰ ਮੇਰਿਆ ਜੁਗਨੀ, ਵੀਰ ਮੇਰਿਆ ਜੁਗਨੀ ਲੁੱਟੀ ਗਈ ਏ ਲੀਡਰਾਂ ਹੱਥੋਂ, ਏ ਲੀਡਰਾਂ ਹੱਥੋਂ ਕੁੱਟੀ ਗਈ। ਹੋ, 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 ਹੋ। ਓ ਜੁਗਨੀ ਆਂਹਦੀ ਹੁਣ ਨੀ ਰਹਿਣਾ, ਜਾ ਕੇ ਵਿੱਚ ਵਿਦੇਸ਼ਾਂ, ਜਾ ਕੇ ਵਿੱਚ ਵਿਦੇਸ਼ਾਂ ਬਹਿਣਾ, ਪੈਂਦਾ ਦਿਲ ਵਿੱਚ ਸਭ ਕੁਝ ਸਹਿਣਾ। ਓ ਵੀਰ ਮੇਰਿਆ ਜੁਗਨੀ ਝੱਲੀ ਆ, ਮੇਰਿਆ ਜੁਗਨੀ, ਵੀਰ ਮੇਰਿਆ ਜੁਗਨੀ ਝੱਲੀ ਆ, ਹੁਣ ਵਿੱਚ ਵਿਦੇਸ਼ਾਂ, ਹੁਣ ਵਿੱਚ ਵਿਦੇਸ਼ਾਂ ਚੱਲੀ ਆ। ਹੋ, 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 ਹੋ। ਹੋ ਜੁਗਨੀ ਰੋਈ ਤੇ ਕੁਰਲਾਈ, ਉਹਨੂੰ ਦੱਸ ਕਿਸੇ ਨੇ, ਉਹਨੂੰ ਦੱਸ ਕਿਸੇ ਨੇ ਪਾਈ, ਚੋਰਾਂ ਨਾਲ ਰਲੇ, ਚੋਰਾਂ ਨਾਲ ਰਲੇ ਹਮਸਾਈ। ਓ ਮਨਪ੍ਰੀਤ ਵੇ ਜੁਗਨੀ ਚੋਰਾਂ ਦੀ, ਮਨਪ੍ਰੀਤ ਵੇ ਜੁਗਨੀ, ਮਨਪ੍ਰੀਤ ਵੇ ਜੁਗਨੀ ਚੋਰਾਂ ਦੀ, ਵਿਕੇ ਆਗੂ ਟਕੇ ਵਟੋਰਾਂ ਦੀ, ਵਿਕੇ ਆਗੂ ਟਕੇ ਵਟੋਰਾਂ ਦੀ, ਵਿਕੇ ਆਗੂ ਟਕੇ ਵਟੋਰਾਂ ਦੀ।